ਨਾਂ ਜੀ ਆਪਣਾ?
ਭੁਪਿੰਦਰ ਸਿੰਘ।
ਹਾਂਜੀ?
ਭੁਪਿੰਦਰ ਸਿੰਘ।
ਤੇ ਕੀ ਇਹ ਮਾਮਲਾ ਕੀ, ਕਿੱਦਾਂ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ?
ਮੈਂ ਤੁਰਿਆ ਜਾਂਦਾ ਸੀ ਆਪਣੇ ਆਰਾਮ ਨਾਲ, ਮਗਰੋਂ ਲਿਆ ਕੇ ਬੱਸ ਮਾਰੀ ਆ, ਬੱਸ ਸਪੀਡ ਤੇ ਬਹੁਤ ਸੀਗੀ।
ਤੇ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਤੇ ਤੁਰਿਆ ਜਲੰਧਰੋਂ, ਮੈਂ ਤੇ ਜਾਣਾ ਸੀ ਅਨੰਦਪੁਰ ਸਾਹਿਬ ਨੂੰ।
ਹਾਂਜੀ?
ਮੈਂ ਤਾਂ ਅਨੰਦਪੁਰ ਸਾਹਿਬ ਨੂੰ ਜਾਣਾ ਸੀ।
ਅੱਛਾ ਜੀ।
ਆ ਖਾਲੀ ਗੱਡੀ ਆ।
ਹਾਂਜੀ।
ਹਾਂ, ਇਹਨੇ ਮਗਰੋਂ ਮਾਰੀ ਲਿਆ ਕੇ ਬਹੁਤ ਸਪੀਡ।
ਤੇ ਬੱਸ ਤੇਜ਼ ਸੀ?
ਬਹੁਤ ਸਪੀਡ।
ਤੇ ਸਵਾਰੀਆਂ ਵਗੈਰਾ ਕਿੱਦਾਂ?
ਸਭ ਠੀਕ ਹੈ ਸਰ।
ਸਭ ਠੀਕ ਹੈ?
ਹਾਂ, ਡਰਾਈਵਰ ਦੇ ਸੱਟ ਲੱਗੀ।
ਤੇ ਸੱਟ ਚੋਟ ਤਾਂ ਨਹੀਂ ਲੱਗੀ?
ਤੇ ਡਰਾਈਵਰ ਦੇ ਲੱਗੀ, ਸਵਾਰੀਆਂ ਠੀਕ ਹੈ।
ਡਰਾਈਵਰ ਦੇ ਲੱਗੀ। ਹਾਂਜੀ ਸਰ।
ਹਾਂਜੀ, ਹਾਈਵੇ ਇੰਚਾਰਜ ਮੱਖਣ ਸਿੰਘ, ਸਿਪਾਹੀ ਕੁਲਦੀਪ ਸਿੰਘ, ਸੜਕ ਸੁਰੱਖਿਆ ਫੋਰਸ ਜਲੰਧਰ ਰੇਂਜ। ਤੇ ਅਸੀਂ ਰੋਡ ਦੇ ਉੱਤੇ ਹੀ ਰਹਿੰਦੇ ਹਾਂ ਜੀ 24 ਘੰਟੇ। ਹੁਣ ਜ਼ਿਆਦਾ ਧੁੰਦ ਦੇ ਕਾਰਨ ਇਹ ਜਦੋਂ ਬੱਸ ਹੈ ਜਿਹੜੀ ਤੇਜ਼ ਰਫ਼ਤਾਰ ਆ ਰਹੀ ਸੀ ਹਵੇਲੀ ਸਾਈਡ ਤੋਂ, ਉੱਪਰੋਂ ਬ੍ਰਿਜ ਤੋਂ ਆਈ ਹੈ, ਇੰਨੀ ਫਾਸਟ ਆਈ ਹੈ ਕਿ ਪੁਲ ਦਾ ਕੂਹਣੀਦਾਰ ਮੋੜ ਪੈਂਦਾ, ਇਹਨੇ ਮੋੜ ਤੋਂ ਕੱਟੀ ਨਹੀਂ। ਜੋ ਇਹਦੇ ਅੱਗੇ ਟਰੱਕ ਆ ਰਿਹਾ ਸੀਗਾ PB07C B5151, ਉਹਦੇ ਵਿੱਚ ਇਹਨੇ ਜਾ ਟਕਰਾਈ। ਇੰਨੀ ਤੇਜ਼ ਸੀਗੀ, ਯਾਨੀ ਕਿ ਟਰੱਕ ਆਪਣੀ ਸਾਈਡ ਤੇ ਜਾ ਰਿਹਾ ਸੀ 60 70 ਦੀ ਸਪੀਡ ਤੇ, ਇਹਨੇ ਪਿੱਛੋਂ ਤੇਜ਼ ਰਫਤਾਰ ਨਾਲ ਮਾਰੀ ਹੈ ਜੀ।
ਸਰ, ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਇਹ ਜੀ ਜਲੰਧਰ ਤੋਂ ਜਾ ਰਹੇ ਸੀ, ਪਤਾ ਨਹੀਂ ਫਗਵਾੜਾ ਤੋਂ ਅਗਾਂਹ ਚੰਡੀਗੜ੍ਹ ਜਾਣਾ, ਇਹਨਾਂ ਫਾਸਟ ਜਾਣਾ ਹੁੰਦਾ ਜੀ, ਇਹ ਬਹੁਤ ਤੇਜ਼ ਚਲਾਉਂਦੇ ਆ, 110 20 ਸਪੀਡ ਹੈ ਇਹਨਾਂ ਦੀ।
ਤੇ ਸਵਾਰੀਆਂ ਕਿੱਦਾਂ ਸਰ?
ਸਵਾਰੀਆਂ ਮਾੜੇ ਮੋਟੇ ਹੋਈਆਂ ਜੀ, ਉਹਨਾਂ ਨੂੰ ਆਪੋ ਆਪਣੇ ਥਾਈਂ ਗੱਡੀ 'ਚ ਦੂਸਰੀ 'ਚ ਭੇਜ ਦਿੱਤਾ ਗਿਆ ਵਾ ਤੇ ਡਰਾਈਵਰ ਜਿਹੜਾ ਜੌਹਲ ਹਸਪੀਟਲ ਜਲੰਧਰ ਭੇਜ ਦਿੱਤਾ ਗਿਆ।
ਕੰਡੀਸ਼ਨ ਕਿੱਦਾਂ ਡਰਾਈਵਰ ਦੀ?
ਡਰਾਈਵਰ ਠੀਕ ਹੈ ਜੀ, ਕੋਈ ਸੱਟ ਲੱਗੀ ਉਹਦੀ ਲੱਤ ਤੇ ਲੱਗੀ ਆ, ਪਰ ਉਹ ਵੀ ਸੱਟ ਜਿਹੜੀ ਉਹਦੇ ਕਾਰਨਾਂ ਕਰਕੇ ਲੱਗੀ ਆ, ਆਪਦੇ ਕਾਰਨਾਂ ਕਰਕੇ ਲੱਗੀ ਆ, ਤੇਜ਼ ਰਫਤਾਰ ਕਰਕੇ ਲੱਗੀ ਆ।
ਜਿੱਦਾਂ ਸਰ ਧੁੰਦ ਦਾ ਸਮਾਂ ਹੈ, ਧੁੰਦ ਦਾ ਤੇਜ਼
ਧੁੰਦ ਦਾ ਸਮਾਂ ਜੀ, ਇਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ, ਰੋਕ ਕੇ ਵੀ ਕਹਿੰਦੇ ਅਸੀਂ ਵੀ ਆਪਣੀ ਸਲੋ ਗੱਡੀ ਚਲਾਓ, ਸਲੋ ਚਲਾਓ, ਪਰ ਇਹ ਜਿਹੜੇ ਰੋਡਵੇਜ ਵਾਲੇ ਨੇ ਇਹ ਫਾਸਟ ਗੱਡੀ ਚਲਾਉਂਦੇ ਆ ਜੀ ਬਹੁਤ ਜ਼ਿਆਦਾ।